ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਸਿਮਰਨਜੀਤ ਸਿੰਘ ਮਾਨ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਕੰਪੇਨ ਹੈ, ਉਹ ਜੁਆਇੰਟ ਹੋ ਕੇ, ਇਕਜੁੱਟ ਹੋ ਕੇ ਕਿੰਨਾ ਇਹਨੂੰ ਹੁਲਾਰਾ ਮਿਲਿਆ ਤੇ ਸੰਗਰੂਰ ਦੇ ਵਿੱਚ ਅਮ੍ਰਿਤਪਾਲ ਸਿੰਘ ਦੇ ਆਪਣੇ ਹਲਕੇ ਦੇ ਮੁਤਾ- ਮੁਕਾਬਲੇ ਜੇ ਆਪਾਂ ਕਹਿ ਸਕਦੇ ਹਾਂ ਕਿ ਉਨੀ ਹੀ ਵੱਡੀ ਇੱਥੇ ਵੀ ਕੰਪੇਨ ਚੱਲ ਰਹੀ ਹੈ ਤੇ ਇੱਥੋਂ ਦੇ ਲੋਕ ਵੀ ਜਿਹੜੇ ਹੈਗੇ ਨੇ ਇਸ ਲੈ ਸਮਰਥਨ ਕਰ ਰਹੇ ਨੇ ਤੇ ਅੱਗੇ ਹੋਰ ਕਿਹੜੇ-ਕਿਹੜੇ ਹਲਕਿਆਂ ਦੇ ਵਿੱਚ ਸਮਰਥਨ ਕਰ ਰਹੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਈ ਅਮ੍ਰਿਤਪਾਲ ਸਿੰਘ ਦੀ ਜਿੱਤ ਯਕੀਨੀ ਆ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈਗੀ ਔਰ ਉਹ ਕਿੰਨੀ ਵੱਡੀ ਲੀਡ ਨਾਲ ਜਿੱਤਦੇ ਨੇ ਇਸ ਗੱਲ ਦੇ ਉੱਪਰ ਚਰਚਾ ਕਰਨੀ ਬਣਦੀ ਆ ਲੋਕਾਂ ਦੀ। ਪਰ ਕਿਉਂਕਿ ਹੁਣ ਜਦੋਂ ਪੱਤਰਕਾਰ ਉੱਥੇ ਪਿੰਡਾਂ ਦੇ ਵਿੱਚ ਜਾਂਦੇ ਨੇ, ਕੱਲ੍ਹ ਮੈਂ ਇੱਕ ਅ, ਮਖੂ ਦੀ ਵੀਡੀਓ ਦੇਖ ਰਿਹਾ ਸੀ ਅੱਜ ਸਵੇਰੇ ਤੇ ਉਹ ਇੱਕ ਬਜ਼ੁਰਗ ਨੂੰ ਪੁੱਛਦੇ ਨੇ ਕਿ ਤੁਸੀਂ, ਉਹ ਕਹਿੰਦਾ ਅਸੀਂ ਹੈਗੇ ਤਾਂ ਪੀੜ੍ਹੀਆਂ ਤੋਂ ਅਕਾਲੀ ਆ, ਪਰ ਇਸ ਵਾਰੀ ਵੋਟ ਅਸੀਂ ਜਿਹੜੀ ਹੈਗੀ ਆ ਅਕਾਲੀਆਂ ਨੂੰ ਨਹੀਂ ਬਲਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਪਾਵਾਂਗੇ। ਉਹਨੇ ਪੁੱਛਿਆ ਕਿ ਕਾਰਨ? ਉਹ ਕਹਿੰਦਾ ਜੀ ਕਾਰਨ ਤਾਂ ਸਿਰਫ ਇੱਕੋ ਹੀ ਆ ਕਿ ਅ, ਜਦੋਂ ਸਰਕਾਰਾਂ ਧੱਕਾ ਕਰਦੀਆਂ ਨੇ ਸਾਡੇ ਅ, ਬਜ਼ੁਰਗਾਂ ਤੋਂ ਲੈ ਕੇ ਸਾਡੇ ਗੁਰੂਆਂ ਤੋਂ ਲੈ ਕੇ, ਇਹ ਸਾਡਾ ਇੱਕ ਅ, ਇਤਿਹਾਸ ਰਿਹਾਗਾ, ਸਾਡੀ ਪਰੰਪਰਾ, ਸਾਡੇ ਖੂਨ ਦੇ ਵਿੱਚ, ਸਾਡੇ ਡੀਐਨਏ ਦੇ ਵਿੱਚ ਦਬਨਾ ਤਾਂ ਕਿਤੇ ਲਿਖਿਆ ਹੀ ਨਹੀਂ ਹੋਇਆ। ਦਬਨਾ ਤਾਂ ਬਹੁਤ ਦੂਰ ਦੀ ਗੱਲ ਹੈ। ਜਦੋਂ ਭਗਵੰਤ ਮਾਨ ਐਮਪੀ ਜਿੱਤਿਆ ਸੀਗਾ ਉਦੋਂ ਇੱਕ ਗੀਤ ਨੇ ਹੀ ਜਿਤਾਤਾ ਸੀ ਤੇ ਜਦੋਂ ਉਹ ਗੀਤ ਕਿਹੜਾ ਸੀਗਾ, ਇਦਾਂ ਹੀ ਸੀਗਾ, ਅਹ, ਤੈਨੂੰ ਦੱਬਣ ਨੂੰ ਫਿਰਦੇ ਨਹੀਂ, ਪਤਾ ਨਹੀਂ ਇਹ ਦਬਦਾ ਨਹੀਂ ਮੁਟਿਆਰੇ ਨਹੀਂ, ਇਦਾਂ ਦਾ ਕੋਈ ਗੀਤ ਸੀਗਾ। ਦੱਬਣ ਦੇ ਨਾਮ ਦੇ ਉੱਪਰ ਹੀ ਮਤਲਬ ਲੋਕਾਂ ਨੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ। ਉਦੋਂ ਮਤਲਬ ਉਹਨਾਂ ਨੇ ਜੋ ਸਰਕਾਰ ਦੇ ਉੱਪਰ ਇੱਕ ਤਰ੍ਹਾਂ ਦਾ ਗੀਤ ਬਣਾਇਆ ਵੀ ਭਗਵੰਤ ਮਾਨ ਨੂੰ ਜਾਂ ਲੋਕਾਂ ਨੂੰ ਦੱਬਣ ਨੂੰ ਫਿਰਦੇ ਨੇ ਤੇ ਇਹ ਦਬਦਾ ਕਿੱਥੇ ਹੈ। ਲੇਕਿਨ ਦੋਸਤੋ, ਅੱਜ ਸਥਿਤੀ ਉਲਟ ਹੋ ਗਈ। ਅੱਜ ਉਹ ਹੀ ਭਗਵੰਤ ਮਾਨ ਮੁਖੀ ਬਣ ਗਿਆ ਸਰਕਾਰ ਦਾ ਤੇ ਅੱਜ ਉਹ ਲੋਕਾਂ ਨੂੰ ਦੱਬਣ ਲੱਗ ਗਿਆ। ਬਲਕਿ ਉਦੋਂ ਭਗਵੰਤ ਮਾਨ ਨੂੰ ਦੱਬਣ ਵਾਲੀ ਗੱਲ ਸੀ, ਲੇਕਿਨ ਅੱਜ ਖਾਲਸਿਆਂ ਨੂੰ, ਸਿੰਘਾਂ ਨੂੰ ਦੱਬਣ ਵਾਲੀ ਗੱਲ ਹੈ। ਦੋਸਤੋ, ਫਿਰ ਸਿੰਘਾਂ ਨੂੰ ਤਾਂ ਦੱਬਿਆ ਜਾ ਨਹੀਂ ਸਕਦਾ ਹੈਗਾ। ਗੱਲਬਾਤ ਕਰਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ ਮਾਤਾ ਜੀ ਨੇ ਤੇ ਲੱਖਾ ਹੋ ਗਿਆ, ਸਿਮਰਨਜੀਤ ਸਿੰਘ ਮਾਨ ਹੋ ਗਏ, ਇਹ ਸਾਰੀ ਜਿਹੜੀ ਟੀਮ ਹੈ ਇਹਨਾਂ ਦੀ ਨਾਲ, ਬਲਕਿ ਹੋਰ ਮੈਂ ਨਾਂ ਨਹੀਂ ਲੈ ਸਕਦਾ ਬਾਹਲਿਆਂ ਦੇ, ਉਹ ਇਕੱਠੇ ਹੋ ਕੇ ਕੱਲ੍ਹ ਹੰਭਲਾ ਮਾਰਦੇ ਨੇ ਜਦੋਂ, ਤਾਂ ਨੇਰੀ ਚੱਲਦੀ ਹੈਗੀ, ਸੰਗਰੂਰ ਦੇ ਵਿੱਚ ਆਉਂਦੀ ਹੈ ਜਦੋਂ ਅਹ, ਉੱਥੋਂ ਚੱਲੀ ਹੋਈ ਅਮ੍ਰਿਤਪਾਲ ਦੇ ਹਲਕੇ ਦੇ ਵਿੱਚੋਂ, ਤਾਂ ਸੰਗਰੂਰ ਦੇ ਵਿੱਚ ਵੀ ਇਸ ਨੇਰੀ ਨੇ ਬਹੁਤ ਅਸਰ ਪਾਇਆਗਾ ਔਰ ਹਰ ਇੱਕ ਪਿੰਡ ਦੇ ਵਿੱਚ, ਚਾਹੇ ਕੋਈ ਕਾਂਗਰਸੀ, ਅਕਾਲੀ, ਜੋ ਮਰਜ਼ੀ ਆ, ਹਰ ਇੱਕ ਦੀ ਜ਼ਬਾਨ ਦੇ ਉੱਪਰ ਇੱਕੋ ਹੀ ਗੱਲ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਮੁਕਾਬਲੇ ਆਪਣਾ ਕੈਂਡੀਡੇਟ ਵਾਪਸ ਲੈ ਕੇ ਉਹਨਾਂ ਦਾ ਜੋ ਸਮਰਥਨ ਕੀਤਾਗਾ, ਉਹਦਾ ਅਸੀਂ ਇਹਨਾਂ ਨੂੰ ਜ਼ਰੂਰ ਮੁੱਲ ਤਾਰਾਂਗੇ। ਤੇ ਉਸ ਤੋਂ ਪਹਿਲਾਂ ਦੋਸਤੋ, ਤੁਹਾਨੂੰ ਪਤਾ ਸਿਮਰਨਜੀਤ ਸਿੰਘ ਮਾਨ ਨੇ ਇੱਕ ਆਪਣੀ ਸਟ੍ਰੈਟਜੀ ਬਣਾਈ ਜਿਹੜੀ ਜਿਹਦੇ 'ਚ ਉਹਨੇ ਨੌਜਵਾਨਾਂ ਦੇ ਨਾਲ ਜਿਹੜੀਆਂ ਜ਼ਿਆਦਤੀਆਂ ਹੋਈਆਂ, ਜਿਵੇਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤੇ ਦੀਪ ਦਾ ਕਤਲ ਹੋਇਆ, ਉਹਨਾਂ ਨੂੰ ਮੁੱਖ ਮੁੱਦਾ ਬਣਾਇਆ। ਪਹਿਲੀ ਚੋਣ ਦੇ ਵਿੱਚ ਵੀ ਜਦੋਂ ਜਿੱਤੇ ਨੇ ਤੇ ਹੁਣ ਵੀ ਇਹਨਾਂ ਦੀ ਜਿਹੜੀ ਪੋਸਟਰ ਦੇ ਉੱਪਰ ਸਿੱਧੂ ਮੂਸੇਵਾਲੇ ਦੀ, ਦੀਪ ਦੀ, ਇਹਨਾਂ ਦੀਆਂ ਸਾਰਿਆਂ ਦੀਆਂ ਜਿਹੜੀਆਂ ਤੇ ਆਪਣੇ ਅਮ੍ਰਿਤਪਾਲ ਸਿੰਘ ਦੀਆਂ ਤਸਵੀਰਾਂ ਨੇ, ਇਹਨਾਂ ਦੀਆਂ ਹੀ ਫੋਟੋਆਂ ਲਾਈਆਂ ਹੋਈਆਂ ਨੇ। ਯਾਨੀ ਕਿ ਕਹਿਣ ਦਾ ਭਾਵ ਜਿਹੜਾ ਨੌਜਵਾਨ ਤਬਕਾ ਗਾ, ਜਿਹੜਾ ਯੂਥ ਹੈ, ਉਹ ਸਿਮਰਨਜੀਤ ਸਿੰਘ ਮਾਨ ਦੇ ਨਾਲ ਜੁੜ ਗਿਆ ਔਰ ਉਹਨਾਂ ਨੇ ਬੜੇ ਤਰੀਕੇ ਦੇ ਨਾਲ, ਯੋਜਨਾਬੱਧ ਤਰੀਕੇ ਦੇ ਨਾਲ ਇਹ ਜਿਹੜਾ ਨੌਜਵਾਨ ਯੂਥ ਹੈ ਉਹਨੂੰ ਆਪਣੇ ਨਾਲ ਜੋੜਿਆਗਾ ਔਰ ਇਹਦਾ ਰਿਜ਼ਲਟ ਚਾਰ ਤਰੀਕ ਨੂੰ ਆ ਜਾਏਗਾ ਆਪਣੇ ਸਾਹਮਣੇ। ਪਰ ਜੋ ਅੱਜ ਦੇ ਗਰਾਊਂਡ ਹਾਲਾਤ ਨੇ ਉਹ ਇਹੋ ਹੀ ਦੱਸ ਰਹੇ ਨੇ ਕਿ ਜਿਹੜਾ ਇਹ ਯੂਥ ਹੈ ਇਹ ਦਬਦਾ ਕਿੱਥੇ ਹੈ। ਤੂੰ ਦੱਬਣ ਨੂੰ ਜਿੰਨਾ ਮਰਜ਼ੀ, ਹੁਣ ਅੱਜ ਮਾਨ ਸਾਹਿਬ ਤੁਸੀਂ ਦੂਜੇ ਪਾਸੇ ਖੜੇ ਹੋ, ਲੋਕ ਦੂਜੇ ਪਾਸੇ ਖੜੇ ਨੇ, ਇਹੋ ਹੀ ਵਿਡੰਬਣਾ ਹੈਗੀ ਬਸ। ਜੇਕਰ ਤੁਸੀਂ ਕਿਤੇ ਇਸ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ, ਜੇ ਕਿਤੇ ਤੁਸੀਂ ਇੱਧਰਲੇ ਪਾਸੇ ਖੜੇ ਹੁੰਦੇ, ਅੰਮ੍ਰਿਤ ਸ਼ਾਹ ਵਾਲੇ ਪਾਸੇ ਨਾ ਜਾਂਦੇ, ਅਮ੍ਰਿਤਪਾਲ ਵਾਲੇ ਪਾਸੇ ਖੜੇ ਹੁੰਦੇ, ਫੇਰ ਅੱਜ ਸਥਿਤੀ ਕੁਝ ਹੋਰ ਹੋਣੀ ਸੀ। ਤੁਹਾਨੂੰ ਪਿੰਡਾਂ ਦੇ ਵਿੱਚ ਜਾਣ ਦੀ ਵੀ ਲੋੜ ਨਹੀਂ ਸੀ ਪੈਣੀ, ਤੁਹਾਨੂੰ ਸੰਗਰੂਰ ਜਾਣ ਦੀ ਵੀ ਲੋੜ ਨਹੀਂ ਸੀ ਪੈਣੀ, ਤੁਹਾਨੂੰ ਪੰਜਾਬ ਦੇ ਵਿੱਚ ਵੀ ਬਾਹਲੇ ਗੇੜੇ ਮਾਰਨ ਦੀ ਲੋੜ ਨਹੀਂ ਸੀ ਪੈਣੀ। ਤੁਸੀਂ ਆਪਦੇ ਦੇਸ਼ ਦੇ ਵਿੱਚ ਪ੍ਰਚਾਰ ਕਰਦੇ ਜੇਕਰ ਤੁਸੀਂ ਲੋਕਾਂ ਵਾਲੇ ਪਾਸੇ, ਸਿੰਘਾਂ ਵਾਲੇ ਪਾਸੇ ਖੜੇ ਹੁੰਦੇ। ਪਰ ਤੁਸੀਂ ਕੀ ਕੀਤਾ? ਤੁਸੀਂ ਮੋਦੀ ਵਾਲੇ ਪਾਸੇ, ਅਮਿਤ ਸ਼ਾਹ ਵਾਲੇ ਪਾਸੇ, ਸਰਕਾਰ ਵਾਲੇ ਪਾਸੇ ਖੜ ਗਏ, ਜਿਹੜਾ ਕਿ ਰਿਜ਼ਲਟ ਹੁਣ ਤੁਹਾਡੇ ਸਾਹਮਣੇ ਆਏਗਾ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।